ਕਿਉਂ, ਫੋਨ ਹੈਗਾ ਉਹਦੇ ਕੋਲੇ, ਫੋਨ ਤੇ ਪੁੱਛ ਲੂੰਗੀ।
ਫੋਨ ਤੇ ਚੰਗੀ ਲੱਗੇਂਗੀ ਤੂੰ ਬੁੜੇ ਨਾਲ ਗੱਲਾਂ ਕਰਦੀ?
ਕਿਉਂ ਬੇਬੇ, ਤੇਰੇ ਵਾਲੀ ਹੱਦ ਹੋ ਗਈ।
ਹਾਂ।
ਧੁੱਪ ਹੋਈ ਪਈ ਆ, ਲੈ ਹੁਣ ਤਾਂ ਰੰਗ ਉੱਡ ਜਾਂਦਾ ਕੱਪੜਿਆਂ ਦਾ। ਇਹ ਵੀ ਉਹਦੀ ਲਾਹੁਣੇ ਪੈਂਦੇ ਨੇ। ਬੇਬੇ ਪਤਾ ਨਹੀਂ ਕੀ ਕਰਦੀ ਆ।
ਲੈ ਪਤਾ ਨਹੀਂ ਕਿੱਧਰ ਵਗ ਗਈ ਹੈਗੀ ਕਰਮਜੀਤ। ਰੋਜ਼ ਕਿਤੇ ਮੂੰਗੀ ਦੀ ਦਾਲ ਧਰ ਲੈਂਦੀ ਆ, ਕਿਤੇ ਆਲੂ ਵਿੱਚ ਮਟਰ ਪਾ ਲੈਂਦੀ ਆ ਲੈ ਕੇ। ਕਿਉਂ ਕੱਢਣੇ ਸੌਖੇ ਨੇ। ਕਹੀਂ ਨਹੀਂ ਅੱਜ ਵੀ ਭਾਈ ਸੋਲੂਆ ਲਿਆ ਇਹਨੂੰ 2 ਦਿਨ ਹੋ ਗਏ, ਲੈ ਕੱਢਣ ਦੀ ਮਾਰੀ ਨੇ ਸੋਲੂਏ ਦੀ ਦਾਲ ਹੀ ਨਹੀਂ ਧਰੀ ਹੈਗੀ। ਪਤਾ ਨਹੀਂ ਕੀ ਡਰ ਲੱਗਦਾ ਸੋਲੂਆ ਕੱਢਣ ਤੋਂ। ਇੰਨਾ ਦਰਦ ਹੁੰਦਾ ਗਿੱਟਿਆਂ 'ਚ, ਜੋੜਾਂ 'ਚ, ਜਾਂ ਯੂਰੀਆ ਬਣਿਆ ਪਿਆ ਗਾ, ਰੋਜ਼ ਮੂੰਗੀ ਧਰ ਲੈਂਦੀ ਆ। ਬੋਲ ਮਾਰਦੀ। ਕੁੜੇ ਕਰਮਜੀਤ।
ਹਾਂ ਬੇਬੇ।
ਨਹੀਂ, ਸੋਲੂਆ ਲਿਆ ਸੀ ਪਰਸੋਂ ਦਾ ਪਿਆ, ਉਹ ਸੁੱਕ ਗਿਆ ਹੋਣਾ, ਉਹ ਕੱਢਣਾ ਨਹੀਂ ਸੀ?
ਬੇਬੇ ਬੋਲ ਮਾਰੀ ਜਾਂਦੀ ਆ, ਦੇਖਾਂ ਕੀ ਕਹਿੰਦੀ ਆ। ਇਹ ਵੀ ਨਾ ਟਿਕਣ ਨਹੀਂ ਦਿੰਦੀ ਹੈਗੀ। ਪੁੱਛਦੀ ਆ ਜਾ ਕੇ। ਕੀ ਕਹਿੰਦੀ ਸੀ?
ਨਹੀਂ, ਮੈਂ ਤਾਂ ਕੁਛ ਨਹੀਂ ਸੀ ਕਹਿੰਦੀ। ਮੈਂ ਕਿਹਾ ਸੋਲੂਆ ਪਰਸੋਂ ਦਾ ਲੈ ਕੇ ਰੱਖਿਆ ਪਿਆ ਗਾ, ਸੋਲੂਆ ਕੱਢ ਲੈਂਦੀ, ਮੈਂ ਤੂੰ ਤਾਂ ਨਹੀਂ ਕੱਢਦੀ।
ਹੋਰ ਕੱਢਣਾ ਔਖਾ ਬੇਬੇ, ਤੈਨੂੰ ਫੜਾਉਣੀ ਆ ਮੈਂ
ਪਹਿਲਾਂ। ਰੋਜ਼ ਮੂੰਗੀ ਧਰ ਲੈਂਦੀ ਆਂਗੀ, ਯੂਰੀਆ ਹੋਇਆ ਪਿਆ, ਮੇਰੇ ਤਾਂ ਇੰਨੀਆਂ ਚੀਸਾਂ ਪੈਂਦੀਆਂ ਨੇ, ਤੁਰਿਆ ਨਹੀਂ ਜਾਂਦਾ ਗਿੱਟੇ ਗੋਡਿਆਂ 'ਚ।
ਚੱਲ ਕੋਈ ਨਾ, ਤੂੰ ਕੱਢ ਲਈ, ਲੈ ਮੇਰੇ ਨਾਲ ਆਹ ਤੈਹਾਂ ਮਰਵਾ ਦੇ ਪਹਿਲਾਂ।
ਬਾਹਲਾ ਹੀ ਯੂਰੀਆ ਬਣਦਾ ਗਾ।
ਹੋਰ ਆ, ਯੂਰੀਆ ਚੀਸਾਂ ਤਾਂ ਮੇਰੇ ਵੀ ਪਈਆਂ ਨੇ, ਬਸ ਕੱਢਣ ਦੀ ਘੋਲ ਆ ਤੂੰ।
ਹਾਂ, ਜਦੋਂ ਤੈਂ ਕੱਢਣਾ ਨਹੀਂ ਸੀ, ਮੈਨੂੰ ਫੜਾ ਦਿੰਦੀ, ਮੈਂ ਕੱਢ ਦਿੰਦੀ।
ਮੈਂ ਤਾਂ ਬਸ ਤੈਨੂੰ ਹੀ ਨਹੀਂ ਆਖਿਆ, ਮੈਂ ਆਖੂ ਲੈ ਮੈਨੂੰ
ਆਖਣ ਨੂੰ ਦੱਸ ਫਿਰ ਹੁਣ ਵੀ ਮੈਂ ਹੀ ਕੱਢੂੰ, ਹੁਣ ਕਿਹੜਾ ਫਿਰ ਤੂੰ ਆਪ ਕੱਢੇਂਗੀ?
ਮੈਨੂੰ ਤਾਂ ਐਂ ਸੀ ਮਹਾਂ ਹੀ ਹੋਲਾ ਬਣਾ ਦਾਂਗੇ।
ਹਾਂ, ਲੈ ਹੋਲਾ ਬਣਾ ਦਾਂਗੇ। ਪਤਾ ਕਿੰਨਾ ਸੋਲੂਏ ਦਾਲ ਵਧੀਆ ਲੱਗਦੀ ਆ, ਅੱਗੇ ਇੰਨਾ ਇੰਨਾ ਸੋਲੂਆ ਕੱਢਦੇ, ਕਿਤੇ ਜੀ ਨਹੀਂ ਸੀ ਆਖਦਾ।
ਹੋਰ।
ਘਰ ਦਾ ਸੋਲੂਆ ਹੁੰਦਾ ਦੇਸੀ, ਇੰਨਾ ਕੱਢਦੇ ਆ ਪਲਾੜੇ ਜੇ ਵੇਲੇ ਤਾਂ ਬਾਹਲੀ ਇੰਨਾ ਇੰਨਾ ਕੱਢ ਕੱਢ ਕੇ ਜਮ੍ਹਾਂ ਕਰਕੇ ਵੀ ਰੱਖ ਲੈਂਦੇ ਵੀ ਚੱਲ ਰਿਸ਼ਤੇਦਾਰ ਆਉਣਗੇ ਮੇਲੇ ਤੇ ਵੀ ਦਾਲ ਧਰਾਂਗੇ, ਵੀ ਫਿਰ ਕੱਢਿਆ ਨਹੀਂ ਜਾਣਾ।
ਸਵਾਦ ਤਾਂ ਫੇਰ ਹੀ ਬਣਦੀ ਆ, ਗੱਲ ਕਾ ਕੱਢਣਾ ਔਖਾ।
ਕੱਢਣਾ ਔਖਾ ਵਾ। ਲੈ ਉਹ ਕੀ ਕੱਢਣਾ ਔਖਾ ਗਾ, ਹੋਰ ਜਦੋਂ ਸਾਰਾ ਦਿਨ ਮੋਬਾਈਲਾਂ ਤੇ ਠੂੰਗਾ ਮਾਰੀ ਜਾਂਦੀ, ਉਹ ਤਾਂ ਔਖੀਆਂ ਨਹੀਂ ਲੱਗਦੀਆਂ ਹੈਗੀਆਂ।
ਉਹ ਤਾਂ ਬੇਬੇ ਐ ਹੁੰਦਾ ਵੀ ਚੱਲ ਫੋਨ ਦੇਖਦੇ ਆ 2 ਮਿੰਟ।
ਫੋਨ ਦੇਖਦੇ ਆ। ਲੈ ਫੜਾ ਫਿਰ, ਮੈਂ ਕੱਢ ਦਿੰਦੀ ਹਾਂ ਹੁਣ, ਨਹੀਂ ਤਾਂ ਇੱਥੋਂ ਤਾਂ ਨਿਕਲਦਾ।
ਫੜਾਉਣੀ ਆ ਮੈਂ, ਤੈਂ ਮਰਵਾ ਦੇ ਮੇਰੇ ਨਾਲ।
ਹੁਣ 4 ਦਿਨ ਸੋਲੂਆ ਗਾ, ਫਿਰ ਮੂੰਗੀ ਖਾਈ ਜਾਈਂ।
ਹੋਰ ਮੂੰਗੀ ਤਾਂ ਖਾਣੀ।
ਹੁਣ ਪੱਕ ਗਿਆ ਬਸ, ਕਿਹੜਾ ਸੋਲੂਆ ਹੁਣ ਆਉਂਦਾ ਇਹ ਹਾਈਬ੍ਰਿਡ ਆ, ਉਹਦੀ ਪੱਕ ਜਾਂਦਾ ਗਾ।
ਹਾਂ, ਉਹ ਤਾਂ ਇਹ ਵੀ ਪੱਕਿਆ ਜੀ ਪਿਆ ਹੁਣ ਤਾਂ।
ਹੋਰ।
ਲੈ ਫੜ ਕੱਢ ਲਾ।
ਲੈ ਦੇਖੀ ਜਮਾ ਸੁਕਾ ਤਾ ਲੈ। ਕੱਚਾ ਕੱਚਾ ਸੀ ਜਦੋਂ ਲੈਤਾ ਗਾ, ਹਰਾ ਹਰਾ
ਬਸ ਪਿਆ। ਕੱਢਣ ਦੀ ਘੋਲ ਹੋ ਗਈ ਬੇਬੇ।
ਨਹੀਂ ਫਿਰ ਮੈਨੂੰ ਫੜਾ ਦਿੰਦੀ, ਮੈਂ ਕੱਢ ਦਿੰਦੀ ਉਦੋਂ।
ਮੈਂ ਤਾਂ ਐ ਨਹੀਂ ਆਖਿਆ ਵੀ ਆਖੂ ਹੁਣ ਮੇਰੇ ਵਿੱਚ ਜ਼ਿਆਦੇ ਜਾਨ ਆ ਵੀ ਸੋਲੂਆ ਕੱਢਣ ਨੂੰ।
ਫਿਰ ਅਸੀਂ ਤਾਂ ਬਥੇਰਾ ਕੱਢਦੇ ਰਹੇਂਗੇ।
ਤੂੰ ਤਾਂ ਪੁਰਾਣੇ ਜ਼ਮਾਨੇ ਦੀ ਬੁੜੀ ਆ, ਹੁਣ ਕੱਢ ਲੈਂਦੀ ਆ।
ਹਾਂ, ਇੰਨਾ ਇੰਨਾ ਸੋਲੂਆ ਕੱਢਦੇ ਰੋਜ਼, ਸੋਲੂਆ ਜਮ੍ਹਾਂ ਕਰਕੇ ਵੀ ਰੱਖ ਦਿੰਦੀਆਂ ਕੱਢ ਕੇ।
ਚੱਲ ਹੁਣ ਕਰ ਲਈ, ਕੋਈ ਨਾ, ਕਰ ਲਿਆ ਕਰਾਂਗੇ।
ਹਾਂ, ਵੀ ਆਹੀ 2 ਦਿਨ ਆਗਾ ਹੁਣ, ਇਹ ਕਿਹੜਾ ਬਾਹਲੇ ਦਿਨ ਆਗਾ ਹੁਣ।
ਮੈਂ ਤਾਂ ਕੱਪੜੇ ਸਾਂਭਦੀ ਆਂ।
ਅੱਗੇ ਤਾਂ ਘਰ ਦੇ ਹੁੰਦੇ ਆ, ਆਪਦਾ 10-10, 20-20 ਦਿਨਾਂ ਹੀ ਰੱਖ ਧਰੀ ਜਾਂਦੇ, ਵਧੀਆ ਸੋਲੂਆ ਹੁੰਦਾ, ਖੇਤੋਂ ਲਿਆਉਂਦੇ ਇੰਨਾ ਇੰਨਾ ਮੁੰਡੇ।
ਕੱਢ ਲਿਆ ਭੈਣੇ ਸੋਲੂਆ?
ਨੀ ਕੱਢੀ ਜਾਂਦੀ ਆ ਭੈਣੇ, ਆ ਜਾ ਬਹਿ ਜਾ।
ਬੈਠੀ।
3 ਦਿਨ ਹੋ ਗਏ, ਕੀ ਪੁੱਛਦੀ ਆਂ, ਸੋਲੂਆ ਲੈ ਇਹਨੂੰ ਕੱਢਣ ਦੀ ਮਾਰੀ ਨੇ ਸੋਲੂਆ ਹੀ ਨਹੀਂ ਧਰਿਆ ਹੈਗਾ। ਮੈਂ ਕਿਹਾ ਸੁੱਕ ਗਿਆ ਜਮਾ।
ਪਿਆ ਹੈਗਾ। ਹੋਰ?
ਹੋਰ।
ਜਮਾ ਹੀ ਨਹੀਂ ਭੈਣੇ, ਕੱਲ੍ਹ ਦੇ ਹੱਥ ਪੱਲਾ ਲਾਉਂਦੇ ਆ
ਹੋਰ? ਵੀ ਤੂੰ ਲੈਨੀ ਆ, ਤੂੰ ਮੈਨੂੰ ਕਹਿ ਦੇ ਵੀ ਜਦੋਂ ਤੈਥੋਂ ਨਹੀਂ ਨਿਕਲਦੇ, ਮੈਂ ਕੱਢ ਦਿੰਨੀ ਆ।
ਇਹੀ ਹਾਲ ਆ ਭੈਣੇ, ਕੀ ਕਰੀਏ?
ਹਾਂ, ਦੇਖ ਲੈ ਕਿੰਨਾ ਕਿੰਨਾ ਆਪਾਂ ਸੋਲੂਆ ਕੱਢਦੀਆਂ।
ਪਲਾੜੇ ਵੇਲੇ ਇੰਨਾ ਇੰਨਾ ਸੋਲੂਆ ਕੱਢਦੇ ਆ, ਗਾਜਰਾਂ ਲਿਆਉਂਦੇ ਪੱਟ ਕੇ।
ਹਾਂ। ਮਾਰ ਕੇ। ਘਰ ਦੀਆਂ ਸਬਜ਼ੀਆਂ ਹੁੰਦੀਆਂ ਇੰਨੀਆਂ ਵਧੀਆ, ਕੋਈ ਬਿਮਾਰੀ ਨਹੀਂ ਸੀ ਲੱਗਦੀ। ਆ ਹੁਣ ਖਵਾ ਖਵਾ ਮੂੰਗੀ ਨਾ ਯੂਰੀਆ ਕਰਤਾ।
ਇਹੀ ਹਾਲ ਆ, ਬਸ ਟਲਦੀਆਂ ਨਾ।
ਹਾਂ, ਫਿਰ ਦਵਾਈਆਂ ਤੇ ਹੋ ਜਾਂਦੀਆਂ ਨੇ।
ਦਵਾਈਆਂ ਤਾਂ ਬਥੇਰਾ ਲਿਆਉਂਦੇ ਆ।
ਹਾਂ। ਵੀ ਐ ਨੀ ਵੀ ਵਧੀਆ ਸੋਲੂਏ ਦਾਲ ਬਣ
ਹੋਰ, ਇੰਨੀ ਸਵਾਦ ਦਾਲ ਬਣਦੀ ਇਹ ਤਾਂ ਬਲਾਈ।
ਹੋਰ।
ਕਿਵੇਂ ਪੀਲਾ ਜਿਹਾ ਹੋਇਆ ਪਿਆ, ਕਈ ਦਿਨਾਂ ਦਾ ਪਿਆ ਹੋਊ।
ਪਰਸੋਂ ਦਾ ਲਿਆ, ਮੈਂ ਦੇਖੀ ਜਾਂਦੀ ਆ ਮੂੰਹ ਨੀ, ਮੈਂ ਕਿਹਾ ਵੀ ਧਰੂਗੀ, ਧਰੂਗੀ। ਹਾਰ ਕੇ ਅੱਜ ਆਪ ਕਿਹਾ, ਮੈਂ ਕਿਹਾ ਲੈ ਸੋਲੂਆ ਕੱਢ ਲਾ, ਮੈਂ ਦਾਲ ਧਰ ਲਾਂ।
ਭੈਣੇ ਕੱਢਣਾ ਪੈਂਦਾ, ਹੋਰ ਕੀ ਕਰੀਏ ਫਿਰ?
ਹੋਰ ਬੇਹਾ ਹੋ ਗਿਆ ਜਮੀ ਸਮਾਂ, ਹੁਣ ਚਿਰ ਲੱਗੂ ਇਹ ਤੇ ਨਾ ਕੱਢਣ ਤੇ।
ਹੋਰ।
ਤਾਜ਼ਾ ਵਧੀਆ ਨਿਕਲ ਜਾਂਦਾ।
ਕੱਢਣਾ ਹੀ ਪਊਗਾ ਫਿਰ, ਇਹ ਤਾਂ ਪੈਸੇ ਲਾਏ ਨਾ ਕਿਹੜਾ।
ਹੋਰ।
ਨਹੀਂ ਆਉਂਦਾ, ਅੱਗੇ ਤਾਂ ਘਰ ਦਾ ਹੁੰਦਾ ਚੱਲ।
ਹੁਣ ਲੈ ਮਾੜਾ ਜਿਹਾ ਇੱਕ ਗੁੱਟੀ ਕਿੰਨ 20 ਰੁਪਈਆਂ ਦੀ ਦਿੱਤੀ ਆ।
ਫੇਰ ਉਹ ਹੀ ਸੁੱਕ ਗਿਆ।
ਹੋਰ ਅੱਗੇ ਇੰਨੇ ਇੰਨੇ ਪੰਡ ਪੰਡ ਲਿਆਉਂਦੇ ਖੇਤੋਂ ਸੋਲੂਏ ਦੀ ਵੱਢ ਕੇ।
ਅੱਗੇ ਤਾਂ ਬਣਦਾ ਵੀ ਬਲਾ ਹੀ ਸਵਾਦ।
ਹਜੇ ਬੋਲਦੀ ਆ, ਕਹਿੰਦੀ ਮੈਂ ਆਖਿਆ ਜੇ ਸੁੱਕ ਗਿਆ ਹੋਲਾਂ ਕਰ ਲਾਂਗੇ, ਲੈ।
ਦੇਖ ਲਾ।
ਹੋਰ। ਹੋਲਾਂ ਵੀ ਨਹੀਂ ਹੋਣੀਆਂ, ਕੜ੍ਹੀ ਦੇ ਡੋਲਣ ਵਾਂਗੂ ਇਹ ਤੋਂ।
ਉਹ ਵੀ ਪਿਆ।
ਹਾਂ, ਉਹ ਵੀ ਫਿਰ ਮੈਨੂੰ ਮੱਥਾ ਮਾਰਨਾ ਪੈਂਦਾ।
ਅੱਗੇ ਤਾਂ ਹੋਲਾਂ ਕਰਦੇ। ਹਾਂ। ਸੋਲੂਆ ਇੰਨਾ ਇੰਨਾ ਕੱਢ ਕੇ ਰੱਖ ਲਾਂਦੇ, ਦਾਲ ਪਾਣੀ ਬਣਾਉਂਦੇ।
ਉਲਟਾ ਮੈਨੂੰ ਬੋਲਦੀ ਆ ਕਿ ਮੈਂ ਹੋਲਾਂ ਕਰ ਲਾਂਗੀ।
ਲੈ ਦੇਖ ਲਾ, ਹੋਲਾਂ ਤਾਂ ਬਣ ਗਈ, ਦਾਲ।
ਹੋਲਾਂ ਕਰਕੇ ਤਾਂ ਤੂੰ ਰੰਗ ਲਾ ਦੂੰਗੀ। ਦੇਖ ਲੈ ਅੱਗੇ ਇੰਨਾ ਇੰਨਾ ਸੋਲੂਆ ਲਿਆਉਂਦੇ, ਮੇਰਾ ਪਿਓ ਤਾਂ ਗੱਡਾ ਭਰ ਲਿਆਉਂਦਾ ਸੋਲੂਏ ਦਾ। ਹੋਰ ਬਲਦ ਗੱਡੇ ਹੁੰਦੇ ਅੱਗੇ ਬੋਤੇ।
ਬੋਤਿਆਂ ਤੇ ਲਿਆਉਂਦੇ।
ਫਿਰ ਉਹਨਾਂ ਨੂੰ ਕੁਤਰ ਕੇ ਪਾਉਂਦੇ। ਅੱਧ ਪੱਕਿਆ ਜਿਹਾ ਹੋ ਜਾਂਦਾ ਜਦੋਂ, ਹਾਂ, ਇਦੋਂ 10-20 ਕੁ ਦਿਨ ਬਾਅਦ। ਫਿਰ ਦੇਖ ਲਾ, ਅਸੀਂ ਤਾਂ ਬੜੇ ਜਵਾਕ ਇੰਨੇ ਇਕੱਠੇ ਹੋ ਕੇ ਖੁਰਲੀਆਂ 'ਚ ਛੋਲਿਆਂ ਦੇ ਦਾਣੇ ਚੁਗੀ ਜਾਂਦੇ ਕੁਲਫੀਆਂ ਲੈਣ ਨੂੰ।
ਹੋਰ ਅੱਗੇ ਤਾਂ ਹੀ ਹੁੰਦਾ ਪਿੜਾਂ 'ਚ।
ਇੰਨੇ ਇੰਨੇ ਛੋਲੇ ਦੋ ਦੋ ਸੇਰ ਖੁਰਲੀ 'ਚ ਪਏ ਹੁੰਦੇ।
ਅਸੀਂ ਛੋਟੇ ਛੋਟੇ, ਸਾਡੇ ਉੱਥੇ ਪਿੜ ਲੱਗਦੇ ਤੇ ਛੋਲੇ ਨਾ ਗਾਹੁੰਦੇ ਜਦੋਂ, ਤੇ ਤਾਂ ਮਗਰੋਂ ਇੰਨੇ ਇੰਨੇ ਹੂੰਝ ਲਿਆਉਂਦੇ।
ਹੋਰ, ਹੁਣ ਤਾਂ ਊਈਂ ਨਪਾਏ ਦੀ ਹੋਏ ਪਏ ਨੇ ਛੋਲੇ।
ਹੁਣ ਤੁਹਾਨੂੰ ਪਤਾ ਤਾਂ ਦਾਣਾ ਵੀ ਨਹੀਂ ਤੇ ਹੁੰਦਾ ਹੈਗਾ।
ਹੋਰ।
ਇੰਨਾ ਚਾਅ ਹੁੰਦਾ ਵੀ ਛੋਲੇ ਕੱਢੇ ਨੇ, ਵੀ ਉੱਥੋਂ ਲਿਆਉਂਦੇ।
ਭੈਣੇ, ਆਹ ਰੌਲਾ ਜਿਹਾ ਕੀ ਜਵਾਕ ਪਾਉਂਦੇ ਫਿਰਦੇ?
ਹੋਰ ਮੈਂ ਤਾਂ ਆਪ ਭੈਣੇ ਮਸਾਂ ਲੰਘ ਕੇ ਆਈ ਆਂ, ਪਤਾ ਨਹੀਂ ਇਹਦੇ ਜਵਾਕ ਫਿਰਨ ਪਰਲੇ। ਹਲੇ ਹੋਲੀ ਤਾਂ ਕਈ ਦਿਨ ਪਏ ਨੇ, ਤਾਂ ਪਹਿਲੀ ਹੋਰ।
ਨਹੀਂ, ਪਹਿਲਾਂ ਹੀ ਲੱਗ ਗਏ, ਲੈ ਦੱਸ।
ਬਲਾਈ
ਮੈਂ ਵੀ ਆਖਿਆ ਪਤਾ ਨਹੀਂ ਕਿਉਂ ਰੌਲਾ ਜਿਹਾ ਪਾਈ ਜਾਂਦੇ ਨੇ।
ਅੱਜ ਹੀ ਲੱਗੇ।
ਹਜੇ ਤਾਂ ਮੈਨੂੰ ਲੱਗਦਾ ਪਤਾ ਨਹੀਂ ਕਹਿੰਦੇ ਨੇ ਬਾਰ ਦੀ ਆ।
ਪਤਾ ਨਹੀਂ ਕਿਹੜੇ ਦਿਨ ਦੀ ਆ, ਤਾਂ ਬਾਹਲਾ ਇਕੱਠ ਹੋਇਆ ਪਿਆ ਜਵਾਕਾਂ ਦਾ।
ਊਂ ਹੀ ਲੱਗ ਜਾਂਦੇ ਨੇ ਭੈਣੇ, ਅੱਗੇ ਪੈਸੇ ਨਹੀਂ ਸੀ ਮਿਲਦੇ ਆਪਣੇ ਵਰਗੇ ਨੂੰ ਜਵਾਕਾਂ ਨੂੰ, ਹੁਣ ਪੈਸੇ ਵਾਧੂ ਮਿਲਦੇ ਨੇ, ਫਿਰ ਮਾਰਨਾ ਹੀ ਆ ਇਹਨਾਂ ਨੇ ਮੱਥਾ ਰੰਗਾਂ ਤੇ।
ਨਵੇਂ ਬੁਲਬੁਲੇ ਬੁਲਬੁਲੇ ਭਰੀ ਜਾਂਦੇ, ਕਿਧਰੇ ਕੁਛ ਕਰੀ ਜਾਂਦੇ ਨੇ। ਅੱਗੇ ਕਿੱਥੇ ਬੁਲਬੁਲੇ ਹੁੰਦੇ, ਅੱਗੇ ਕੰਚ ਦੇ ਬੋਤਲਾਂ 'ਚ
ਹਾਂ, ਘੋਲ ਕੇ ਘੋਲ ਕੇ ਇੱਕ ਪੁੜੀ ਰੰਗ ਦੀ ਬਾਲਟੀ 'ਚ ਦੇ ਦਿੰਦੇ।
ਬਾਲਟੀ 'ਚ।
ਸਾਰਾ ਦਿਨ ਉਹੀ ਡੋਲੀ ਜਾਂਦੇ।
ਡੋਲੀ ਜਾਂਦੇ, ਉਹਦੇ ਪਾਤਾ, ਉਹਦੇ ਪਾਤਾ।
ਮੈਂ ਵੀ ਕਿਹਾ, ਮੈਂ ਕਿਹਾ ਇੰਨਾ ਰੌਲਾ ਜਿਹਾ ਕਿਉਂ ਪਈ ਜਾਂਦਾ ਗਾ?
ਹੁਣ ਤਾਂ ਗੇਤੂ ਹੀ ਹੋਲੀਆਂ ਖੇਡਣ ਲੱਗ ਗਏ।
ਲੈ ਦੇਖ ਲੈ, ਹੈਂ। ਹਜੇ 5-6 ਦਿਨ ਪਏ ਨੇ, ਓਦੇ ਪਹਿਲਾਂ ਹੀ ਲੱਗ ਗਏ।
ਪਹਿਲੇ ਹੋਰ ਹੁਣ ਪਹਿਲਾਂ ਹੀ ਲੱਗ ਗਏ।
ਹਾਂ।
ਕੱਢ ਲਿਆ ਬੇਬੇ ਸੋਲੂਆ?
ਕੱਢੀ ਜਾਂਦੇ ਆ ਸੋਲੂਆ, ਐਂ ਕਿੱਥੇ ਨਿਕਲਦਾ ਗਾ।
ਚੱਲ ਵਧੀਆ ਹੋ ਗਿਆ, ਚਾਚੀ ਆ ਗਈ ਲੱਗੀ ਨਾਲ।
ਇਹ ਕੀ ਮਟਰ ਨੇ ਵੀ ਐਂ ਨਿਕਲ ਜਾਣਗੇ, ਤੂੰ ਤਾਂ ਕੱਢ ਕੇ ਚਾਰ ਮਟਰ ਧਰ ਲੈਂਦੀ ਆ ਰੋਜ਼।
ਤਾਂ ਚਿੜੀਆਂ ਦਾ ਚਰੁੰਗਾ ਮਸਾਂ ਹੌਲੀ ਹੌਲੀ ਨਿਕਲਦਾ।
ਹਾਂ।
ਇਹ ਕੀੜੀਆਂ ਦਾ ਸੋਗ ਆ ਨਾ।
ਹੋਰ, ਫਿਰ ਤਾਂ ਹੀ ਤਾਂ ਧਰਦੀ ਨਹੀਂ ਜੇ ਕੀੜੀਆਂ ਦਾ ਸੋਗ ਹੈ।
ਹੋਰ ਭੈਣੇ, ਮੈਂ ਤਾਂ ਮਸਾਂ, ਸਾਡਾ ਬਹੂ ਹੁਣ ਆਈ ਹੈ ਸਾਡੇ।
ਪੁੱਛ ਨਾ ਭੈਣੇ, ਐਂ ਕਰਦੀ ਆ, ਆਲੂਆਂ 'ਚ ਕਿਤੇ ਮਟਰ ਪਾ ਲੂ, ਕਿਤੇ ਗਾਜਰਾਂ 'ਚ ਪਾ ਲੂ।
ਐਂ ਚੱਲਦਾ।
ਆਹ ਸੋਲੂਆ ਕੱਢਣ ਦੀ ਮਾਰੀ ਆਹੀ, ਮੈਂ ਕਿਹਾ ਚਾਰ ਦਿਨ ਸੋਲੂਆ।
ਕਿੱਥੇ ਗਈ ਸੀ ਚਾਚੀ?
ਉਹ ਤਾਂ ਆਪੇ ਗਈ ਸੀਗੀ, ਪਤਾ ਨਹੀਂ ਇੰਨਾ ਰੰਗ ਰੁੰਗ ਜਿਹਾ ਖਰੀਦੀ ਬੈਠੀ ਹੈ, ਦੇਖਾਂ ਮੈਂ ਇਹ ਤਾਂ।
ਕਾਹਦੇ ਵਾਸਤੇ?
ਹੋਲੀ ਚ ਕਾਏ ਰੰਗ ਪਾਇਆ, ਹੋਲੀ ਕਹਿੰਦੀ ਖੇਡਣਾ ਨਾ, ਰਸਤਾ ਪੇ ਤੋਂ ਲਿਆਈ ਰੰਗ।
ਅੱਛਾ।
ਹੋਰ।
ਮੈਨੂੰ ਤਾਂ ਆਪ ਬਾਹਲੀ ਵਧੀਆ ਲੱਗਦੀ ਹੈ ਹੋਲੀ।
ਤੇ ਉਹ ਤਾਂ ਲਿਆਈਆਂ ਆਪਣੇ ਰੰਗ।
ਤੈਨੂੰ ਤਾਂ ਲੱਗਣੀ ਹੋਈ ਸੀ ਵਧੀਆ, ਮੈਂ ਨਹੀਂ ਹੋਲੀ ਹੂਲੀ ਖੇਡਣ ਦਿੰਦੀ ਤੈਨੂੰ, ਹਾਂ।
ਤੇਰਾ ਤਾਂ ਬੇਬੇ ਪਤਾ ਹੀ ਹੈ ਵੀ ਤੂੰ ਖੇਡਣ।
ਹਾਂ।
ਨਾ ਕੁੜੇ, ਐਂ ਕਿਉਂ ਕਰਦੀਆਂ ਕੁੜੇ, ਮਸਾਂ ਸਾਲ ਤੋਂ ਹੋਲੀ।
ਨਹੀਂ, ਬਹੂਆਂ ਦਾ ਕੀ ਕੰਮ ਹੋਇਆ, ਬੁਰਾ ਲੱਗਦਾ ਧੀ ਪੁੱਤ ਹੋਇਆ ਹੋਲੀਆਂ ਖੇਡਦਾ। ਤਾਂ ਜਵਾਕਾਂ ਦਾ ਕੰਮ ਹੁੰਦਾ।
ਤੇ ਭਾਵੇਂ ਪਤਾ ਨਹੀਂ, ਉਹ ਤਾਂ ਲਿਆਈ ਰੰਗ, ਉਹ ਤਾਂ ਖੇਡੂਗੀ ਉਹ।
ਤੂੰ ਕਹਿੰਦੀ ਨਹੀਂ ਫਿਰ ਉਹਨੂੰ ਕੁਛ?
ਕਹੀਏ ਕੀ ਫਿਰ, ਚੱਲ ਐਂ ਹੋ ਜਾਂਦਾ ਵੀ ਸਾਲ ਤੋਂ ਤਿਉਹਾਰ ਆਉਂਦਾ, ਕਿਹੜਾ ਰੋਜ਼ ਆਉਂਦਾ ਹੈਗਾ।
ਚੱਲ ਵਧੀਆ, ਕਰ
ਫਿਰ ਦੇਖਦੀਆਂ ਨਹੀਂ ਵੀ ਕਿੱਥੇ ਪਾਉਣਾ, ਸੀਸੇ ਭਰ ਜਾਣਗੀਆਂ ਆ ਕੇ।
ਫੇਰ ਨੀ ਦੇਖਦੇ।
ਜੇ ਲੱਗੂਗੀ ਨਾਲ ਉਹ ਆਉਣਗੀਆਂ ਦੂਜੇ ਘਰਾਂ ਦੀਆਂ ਬਹੂਆਂ ਸਾਡੀਆਂ।
ਬਾਲਟੀਆਂ ਘੋਲ ਲਾਂਗੀਆਂ, ਐਡੇ ਐਡੇ ਪਾਈਪ ਕੇ ਲਿਆਈਆਂ ਰੰਗਾਂ ਦੇ ਹੋਰ।
ਫਿਰ ਵਧੀਆ ਨਾ, ਮੌਜਾਂ ਕਰਨੀਆਂ।
ਚੱਲ ਭਾਵੇਂ ਉਹਨਾਂ ਦੀ ਮਰਜ਼ੀ, ਆਪਾਂ ਤਾਂ ਕਹੇ ਤਾਂ ਵੀ ਭਾਈ ਰੰਗ ਨੇ ਸੀਸੇ ਖਰਾਬ ਹੋਣਗੇ, ਕੱਪੜੇ ਖਰਾਬ ਹੋਣਗੇ।
ਅਸੀਂ ਤਾਂ ਆਪ ਪਿੰਡ ਵਾਲੀ ਖੇਡਦੇ ਹੁੰਦੇ। ਉਰੇ ਨਹੀਂ ਮੈਂ ਖੇਡੀ ਕਦੇ।
ਪਿੰਡ ਹੀ ਹੱਕ ਹੁੰਦਾ ਖੇਡਣ ਦਾ, ਹੁਣ ਇੱਥੇ ਥੋੜ੍ਹੇ ਹੱਕ ਹੁੰਦਾ ਹੋਲੀ ਖੇਡਣ ਦਾ।
ਸਾਡੇ ਤਾਂ ਇੱਥੇ ਵੀ ਖੇਡੀ।
ਕਿਉਂ ਬੇਬੇ, ਇੱਥੇ ਵੀ ਤਾਂ ਨਣਦ ਭਰਜਾਈ ਖੇਡਦੀਆਂ ਨੇ, ਦਿਓਰ ਭਰਜਾਈ।
ਨਹੀਂ ਬਈ, ਆਪਣੇ ਨਹੀਂ ਇੱਥੇ ਰਿਵਾਜ ਹੈਗਾ ਐ ਹੋਲੀ ਹੂਲੀ ਖੇਡਣ ਦਾ।
ਤੂੰ ਹੀ ਲੈਦੀ ਆ ਸਾਰਿਆਂ ਨੂੰ।
ਹਾਂ। ਨਾ ਤੇਰੇ ਪਿਓ ਦਾ ਸੁਭਾਅ ਨਹੀਂ ਹੈਗਾ, ਮੇਰੀ ਉਹ ਗੁੱਤ ਪੱਟੂ ਆ ਕੇ ਵੀ ਆਹ ਕੀ ਕਰਾਈ ਜਾਂਦੀ ਆ, ਬਹੂ ਤਾਂ ਤੂੰ ਘੂਰੀ ਨਹੀਂ।
ਚੱਲ ਨਾ ਖੇਡੂੰਗੀ ਫਿਰ, ਜਿੱਦੇ ਕਹਿ ਤਾ ਉੱਦੇ ਖੇਡ ਲੂੰਗੀ।
ਹਾਂ।
ਸਾਡੇ ਤਾਂ ਘੂਰ ਵੀ ਨਹੀਂ ਮੰਨਦੀਆਂ।
ਮੈਂ ਪੁੱਛੂੰ ਐਤਕੀ ਬਾਪੂ ਨੂੰ, ਬਾਪੂ ਖੇਡ ਲਾਂ?
ਆਹ ਪੁੱਛ ਲਈ ਉਹਨੂੰ।
ਹਾਂ।
ਜੇ ਉਹਨੇ ਕਹਿਤਾ ਫਿਰ ਮੈਂ ਖੇਡੂੰਗੀ।
ਆ ਫਿਰ ਖੇਡ ਲਈ। ਚੱਲ ਹੁਣ ਇਹ ਤਾਂ ਹੁਣ ਕੱਢੀ ਜਾਂਦੇ ਆ ਅਸੀਂ, ਤੂੰ ਮਸਾਲਾ ਰਗੜ ਲੈਣਾ, ਜਿਹੜਾ ਵਿੱਚ ਪੱਕੇ ਜੇ ਦਾਣੇ ਉਹ ਵਿੱਚ ਰਗੜ ਲਈ, ਅਸੀਂ ਤਾਂ ਵਿੱਚ ਰਗੜ ਲੈਂਦੀਆਂ ਨਾ ਤਾਂ ਸੰਘਣੀ ਹੋ ਜਾਂਦੀ ਹੈ ਤਰੀ।
ਵਧੀਆ ਬਣਦੇ।
ਠੀਕ ਹੈ ਬੇਬੇ।
ਹਾਂ, ਤੂੰ ਦੇਖੀ ਫਿਰ ਦਾਲ ਬਣਦੀ, ਵਿੱਚ ਰਗੜ ਲੈਂਦੇ ਹੁੰਦੇ ਅਸੀਂ ਤਾਂ।
ਹਾਂ, ਦਾਲ ਤਾਂ ਵਧੀਆ ਬਣੂਗੀ ਇਹਦੀ, ਸੋਲੂਏ ਦੀ।
ਸਾਬਤ ਮਿਰਚਾਂ ਪਈਆਂ ਨੇ, ਉਹ ਰਗੜ ਲਈ।
ਇੰਨੀਆਂ ਨਾ ਪਾਵਾਂ?
ਨਹੀਂ, ਉਹ ਫਿਰ ਵਿੱਚ ਆਹ ਨਾ ਰਗੜੇਂਗੀ, ਬਲਾਈ ਸਵਾਦ ਦਾਲ ਬਣਦੀ ਆ।
ਹੋਰ ਮਸਾਲਾ ਮਸੂਲਾ ਗਾੜ੍ਹਾ ਹੋ ਜਾਂਦਾ।
ਕੋਈ ਨਾ।
ਹੋਰ।
ਪਾ ਲੂੰਗੀ।
ਬੜਾ ਹੀ ਸਵਾਦ ਬਣਦੀ ਹੈ ਦਾਲ ਤਾਂ ਦੇ ਰਗੜ ਕੇ ਮਸਾਲਾ ਪਾ ਕੇ।
ਫਿਰ ਮੈਂ ਗੰਢਾ ਟੋਟਾ ਚੱਕ ਲਿਆਉਂਦੀ ਹਾਂ, ਤਿਆਰ ਕਰ ਲੈਂਦੀ ਹਾਂ ਮਸਾਲਾ।
ਆਹੋ। ਨੀ ਭੈਣੇ ਰਣਜੀਤ ਕੁਰੇ, ਤੂੰ ਤਾਂ ਗਲਤ ਕੰਮ ਕਹਿਤਾ ਸਾਡੀ ਬਹੂ ਕੋਲੇ।
ਕੁੜੇ ਐਂ ਕੀ ਕਹਿਤਾ? ਮੈਂ ਤਾਂ ਕੁਛ ਕਿਹਾ ਵੀ ਨਹੀਂ।
ਕਹਿ ਕੀ ਦਿੱਤਾ? ਤੂੰ ਤਾਂ ਕਹਿੰਦੀ ਕਿ ਸਾਡੀ ਬਹੂ ਅੱਜ ਤਪੇ ਤੋਂ ਇੰਨਾ ਰੰਗ ਲਿਆਈ ਆ ਹੋਲੀ ਖੇਡਣ ਨੂੰ। ਇਹਨੂੰ ਫਿਰ ਐਂ ਹੋ ਜੂ ਮੈਂ ਵੀ ਖੇਡਾਂ। ਮੈਂ ਨਹੀਂ ਇਹਨੂੰ ਭੈਣੇ ਹੋਲੀ ਹੂਲੀ ਖੇਡਣ ਦਿੰਦੀ।
ਚੱਲ ਕੋਈ ਨਹੀਂ, ਕਿਹੜਾ ਰੋਜ਼ ਤਿਉਹਾਰ ਆਉਂਦਾ ਹੈ?
ਨਹੀਂ।
ਐਂ ਨਾ ਕਰ।
ਇਹ ਤਾਂ ਫਿਰ ਰੀਸ ਲੱਗ ਜੂਗੀ।
ਰੀਸ ਕਾਹਦੀ ਹੈ? ਚੱਲ ਨੂੰਹਾਂ ਧੀਆਂ ਖੇਡਦੀਆਂ ਹੁੰਦੀਆਂ ਨਾ।
ਨਾ ਨਾ, ਇਹ ਮੈਂ ਨਹੀਂ ਭੈਣੇ, ਮੈਨੂੰ ਨਹੀਂ ਇਹ ਗੱਲ ਚੰਗੀ ਲੱਗਦੀ ਹੋਲੀਆਂ ਹੋਲੀਆਂ ਖੇਡਣ ਦੀ।
ਫੇਰ ਕੀ ਹੁੰਦਾ, ਕੁਛ ਨਹੀਂ ਹੁੰਦਾ ਗਾ। ਚੱਲ ਤੇਰੀ ਮਰਜ਼ੀ ਹੈ ਭੈਣੇ, ਸਾਡੀਆਂ ਤਾਂ ਲਿਆਈਆਂ, ਫਿਰ ਸਾਡੀਆਂ ਨਹੀਂ ਹਟਦੀਆਂ।
ਫਿਰ ਹੁਣ ਇਹਨੂੰ ਤਾਂ ਰੀਸ ਲਾਤੀ ਤੂੰ ਅੱਜ।
ਚੱਲ ਕੋਈ ਨਹੀਂ।
ਐਂ ਨਹੀਂ ਪਤਾ ਹੁਣ ਇਹ ਆਖੇ ਮੈਂ ਹੋਲੀ ਖੇਡਣੀ ਆ, ਸਾਡੇ ਘਰ ਚ ਕਲੇਸ਼ ਪੈ ਜੇ।
ਗਲਕਾ ਤੁਹਾਡੇ ਮੁੰਡੇ ਦਾ ਨਹੀਂ ਸੁਭਾਅ ਹੈਗਾ, ਉਹਦਾ ਨਹੀਂ ਪਤਾ ਲੱਗਦਾ।
ਬੁੜੇ ਦਾ ਵੀ ਨਹੀਂ ਸੁਭਾਅ।
ਤੇ
ਮੁੰਡਾ ਤਾਂ ਚੱਲ ਦੇਖੀ ਜਾਊ।
ਉਹ ਮੇਰੀ ਗੁੱਤ ਪੱਟੂ, ਆਖੂ ਤੂੰ ਨਹੀਂ ਹਟਾਉਂਦੀ ਇਹਨੂੰ। ਮੈਂ ਇਹਨੂੰ ਕੀ ਆਖਾਂ ਹੁਣ, ਨੂੰਹਾਂ ਨੂੰ ਬੋਲਦਾ ਵੀ ਨਹੀਂ ਚੰਗਾ ਲੱਗਦਾ।
ਹੋਰ ਬੰਦੇ ਤਾਂ ਸਿਆਣੇ ਬਿਆਣੇ ਕੰਮ ਜਰਦੇ ਨਹੀਂ ਹੈਗੇ ਫਿਰ।
ਹੋਰ ਹੁਣ।
ਸਾਡੇ ਤਾਂ ਭੈਣੇ ਇੰਨੀ ਹੋਲੀ ਖੇਡਦੀਆਂ ਬਲਾਈ, ਬੰਦੇ ਬੁੜੀਆਂ ਬਲਾਈ ਖੇਡਦੇ ਨੇ।
ਫਿਰ ਸ਼ਹਿਰਾਂ 'ਚ ਤਾਂ ਰਿਵਾਜ ਹੁੰਦਾ ਭੈਣੇ, ਹੁਣ ਪਿੰਡਾਂ 'ਚ ਬੁਰਾ ਲੱਗਦਾ ਧੀ ਪੁੱਤ।
ਸੁੱਕਾ ਰੰਗ ਸਾਡੇ ਤਾਂ ਹੁੰਦਾ, ਐਂ ਕਰ ਦਿੰਦੇ, ਢੇਰੋ ਢੇਰ ਲਾ ਦਿੰਦੇ ਰੰਗਾਂ ਦੇ।
ਨਹੀਂ।
ਸਾਡਾ ਨਾ ਕੋਈ ਐਂ ਦੇਖਣ ਵੀ ਭਰਜਾਈ ਹੈ ਕਿ ਨੂੰਹ ਹੈ, ਐਂ ਮਾਰਦੇ ਆ ਮੋਟੇ ਨੇ ਮੋਟੇ ਰੰਗਾਂ ਦੇ।
ਚਲ ਉਹ ਤਾਂ ਹੁਣ ਦਿਓਰ ਭਰਜਾਈਆਂ ਦਾ ਹੱਕ ਹੁੰਦਾ ਜਿੱਥੇ ਖੇਡਦੇ ਨੇ, ਸ਼ਹਿਰਾਂ 'ਚ ਰਿਵਾਜ ਹੁੰਦਾ ਨਾ, ਪਿੰਡਾਂ 'ਚ ਨਹੀਂ ਰਿਵਾਜ।
ਹੁਣ ਤਾਂ ਸਾਰੇ ਰਿਵਾਜ ਚੱਲਿਆ ਪਿਆ ਆਪਣੇ ਪਿੰਡਾਂ ਪੁੰਡਾਂ ਸਭ।
ਮੇਰਾ ਤਾਂ ਆਪ ਬਾਹਲਾ ਜੀ ਕਰਦਾ ਹੋਲੀ।
ਬਹਿ ਜਾ ਬਹਿ ਜਾ, ਟਿਕ ਕੇ ਕਰਦਾ ਤੇਰਾ ਜੀ ਹੋਲੀ ਨੂੰ।
ਬੇਬੇ, ਐਵੇਂ ਨਹੀਂ ਕਿਸੇ ਨੇ ਪਖਾਣਾ ਪਾਇਆ ਹਨਾ, ਉਹ ਬੋਲੀ ਪਾਈ, ਉਹ ਝੂਠੀ ਨਹੀਂ ਪੈਂਦੀ।
ਕਿਹੜੀ ਬੋਲੀ ਪਾਈ?
ਉਹੀ ਜਿਹੜੀ ਕਹਿੰਦਾ ਮੈਂ ਜੇ ਸੱਸ ਮਾਂ ਬਣ ਜੇ ਪੇਕੇ ਕਾਸ ਤੋਂ ਜਾਵਾਂ। ਮੈਂ ਇੰਨੀ ਕਿ ਹੋਲੀ ਖੇਡਦੀ ਹੁੰਦੀ ਸੀ ਪਿੰਡ।
ਜੇ ਨੂੰਹ ਧੀ ਬਣ ਜੇ, ਮੈਂ ਮੁਕਰੀ ਨਾ ਖਾਵਾਂ।
ਹਾਂ।
ਹਾਂ।
ਬਸ ਬੇਬੇ, ਤੂੰ ਤਾਂ ਸਾਰੀਆਂ ਆਪਦੀਆਂ ਸਿੱਧੀਆਂ ਰੱਖਣੀਆਂ ਨੇ।
ਤੂੰ ਵੀ ਧੀ ਨਹੀਂ ਨਾ ਬਣਦੀ।
ਬਣੀ ਤਾਂ ਜਾਂਦੀ ਆ, ਕਦੇ ਤੈਨੂੰ ਕਦੇ ਕੁਛ ਕਿਹਾ ਮੈਂ?
ਕਿਹਾ ਤਾਂ ਨਹੀਂ, ਤੂੰ ਵਿੱਚੇ ਵਿੱਚ ਕਸਰ ਤਾਂ ਕੋਈ ਛੱਡਦੀ ਨਹੀਂ।
ਬਸ ਮੈਂ ਤੈਨੂੰ ਹੋਲੀ ਖੇਡਣ ਨੂੰ ਕਿਹਾ ਸੀ।
ਹਾਂ।
ਚੱਲ।
ਮੈਂ ਨਹੀਂ ਜਦੋਂ ਤੈਨੂੰ ਕਹਿੰਦੀ ਵੀ ਹੋਲੀ ਖੇਡਣ ਦੇਣੀ।
ਚੱਲ ਤੇਰੀ ਮਰਜ਼ੀ।
ਚੱਲ।
ਹਾਂ।
ਨਹੀਂ ਖੇਡਣ ਦਿੰਦੀ ਬਿੱਲਿਆ, ਬੱਸ ਕਰ, ਹੋਰ ਕੀ ਆ ਫਿਰ? ਕਿਹੜਾ ਜ਼ੋਰ ਚੱਲਦਾ ਹੈਗਾ ਫਿਰ?
ਤੈਂ ਚਾਚੀ ਜੀ ਜਾ ਕਰਨ ਲਾਤਾ ਨਾ ਕਹਿ ਕੇ।
ਮੈਂ ਤਾਂ ਉਹ ਗੱਲ ਛੇੜੀ
ਖੇਡਦੇ, ਇਹ ਤਾਂ ਸ਼ਹਿਰ ਦੀ ਆ।
ਮੈਂ ਤਾਂ ਸਰ ਤਾਂ ਬਲਾਈ ਖੇਡਦੀ ਆ, ਤਾਂ ਗੱਲ ਛੇੜਤੀ।
ਮਾਨਸਾ ਨੇ ਇਹਦੇ ਪੇਕੇ, ਹੁਣ ਸ਼ਹਿਰਾਂ 'ਚ ਤਾਂ ਰਿਵਾਜ ਹੁੰਦਾ ਗਾ, ਹੁਣ ਥੋੜਾ ਹੀ ਰਿਵਾਜ ਹੁੰਦਾ ਗਾ।
ਆਪਣੇ ਬਾਹਲਾ ਖੇਡਦੇ ਆ, ਹਰ ਤਾਂ ਜਿਹੜੇ ਆ ਭੱਠਿਆਂ ਤੇ ਬਾਜ਼ੀਗਰਨੀਆਂ ਨੱਚਦੀਆਂ ਆਉਂਦੀਆਂ ਨਾ, ਹੋਲੀ ਖੇਡ ਸਾਰੇ ਘਰਾਂ ਦੇ ਆਉਂਦੇ ਸਾਡੇ, ਕਿ ਸਾਡੇ ਭੱਠੇ ਤੇ ਲੱਗਦੇ ਨੇਗੇ।
ਹੁਣ
ਉਹ ਫਿਰ ਨੱਚ ਕੇ ਜਾਂਦੇ ਆ ਸਾਰੇ। ਚੱਕ ਭੈਣੇ, ਮੈਂ ਤਾਂ ਜਾਂਦੀ ਆ, ਤੂੰ ਮੇਰੇ ਗਲੀ ਪੈ ਗਈ ਜੇ ਮੈਂ।
ਗੱਲ ਨਹੀਂ ਭੈਣੇ, ਮੈਂ ਸਹੀ ਗੱਲ ਕਹੀ ਆ।
ਫੇਰ ਕੀ ਹੁੰਦਾ, ਚੱਲ ਨਿਆਣੀਆਂ ਸਿਆਣੀਆਂ ਖੇਡ ਹੀ ਲਈਆਂ, ਤੂੰ ਤਾਂ ਉਹੀ ਗਲ ਪੈ ਗਈ। ਚੰਗਾ ਭੈਣੇ, ਮੈਂ ਤਾਂ ਜਾਂਦੀ ਆ ਫਿਰ, ਦਾਲ ਪਾਣੀ ਕਰਨਾ ਮੈਂ ਵੀ ਜਾ ਕੇ।
ਕਰ ਲੈ, ਚੱਲ ਵਧੀਆ ਹੋ ਗਈ, ਤਾਂ ਮੇਰੇ ਨਾਲ ਕਢਾ ਗਈ, ਨਹੀਂ ਇਹਨੇ ਕਿੱਥੇ ਕੱਢਣਾ ਸੀ।
ਚੱਲ ਤਾਂ ਖਾਸਾ ਕਢਾ ਗਈ ਚਾਚੀ ਸੋਲੂਗਾ।
ਹੋਰ ਅਸੀਂ ਤਾਂ ਫਿਰ ਕੱਢ ਲੈਣੀ ਆ, ਪਤਾ ਇਹਨੂੰ ਕੱਢਣਾ, ਕੱਢਦੀ ਰਹੀ ਐ ਇਹ ਵੀ ਪਹਿਲਾਂ।
ਤਰੀਕਾ ਤੋਂ।
ਹੋਰ ਹੁਣ।
ਲੈ ਸਾਰਾ ਕੰਮ ਕਰਨਾ ਤਾਂ ਮੈਂ ਕਰਨਾ। ਬੇਬੇ ਰੰਗ ਖੇਡਣ ਵੇਲੇ ਕਹਿੰਦੇ ਆ ਖੇਡਣੀ ਨਹੀਂ ਹੋਲੀ। ਲੈ ਚਾਚੀ ਦੇਖ ਲੈ, ਮਿੰਟ 'ਚ ਰੰਗ ਵੀ ਕਹੇ ਤਾਂ ਬਹੂਆਂ ਨੂੰ ਵੀ ਲਿਆਓ। ਜਮੀ ਨਹੀਂ ਤੇ ਦੀ, ਉਹੀ ਪੁਰਾਣੇ ਜ਼ਮਾਨੇ ਦੀ ਹੈ। ਔਰ ਬੁੜੀ ਤਾਂ ਉਹ ਵੀ ਪੁਰਾਣੇ ਜ਼ਮਾਨੇ ਦੀ, ਉਹ ਤਾਂ ਐ ਕੋਈ ਕਹਿੰਦੀ ਨਹੀਂ ਆਪਣੀਆਂ ਨੂੰਹਾਂ ਨੂੰ ਵੀ ਨਾ ਖੇਡੋ। ਪੁੱਛੂੰਗੀ ਮੈਂ ਵੀ ਬਾਪੂ ਨੂੰ ਜੇ ਖੇਡਣ ਦੇਤੀ ਐਤਕੀ। ਸਾਰਾ ਦਿਨ ਕੰਮ ਹੀ ਕਰੀ ਜਾਂਦੀ ਰਹਿੰਦੀ ਹਾਂ। ਸ਼ੌਂਕ ਤਾਂ ਪੂਰਾ ਕੋਈ ਕਰਦੀ ਨਹੀਂ।
ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਬਖਸ਼ੀਂ।
ਹੈਗੀਆਂ ਨੇ ਘਰੇ, ਪਤਾ ਨਹੀਂ। ਉਹ ਬੈਠੀ ਚਾਚੀ। ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਕਿਵੇਂ, ਠੀਕ ਹੈ?
ਠੀਕ ਆ।
ਕਰਮਜੀਤ ਕਿੱਥੇ ਹੈ?
ਇੱਥੇ ਹੀ ਹੋਊਗੀ, ਕੰਮ ਜਿਹਾ ਕਰੀ ਜਾਂਦੀ ਸੀ, ਰਸੋਈ 'ਚ ਹੋਊ।
ਚੱਜ ਨਾਲ ਬੋਲੀ ਨਹੀਂ, ਕਿਵੇਂ ਕਰੀ ਜਾਂਦੀ ਹੈ, ਮੂੰਹ ਦੇਖ ਕਿਵੇਂ ਕਰਿਆ। ਕਰਮਜੀਤ।
ਹਾਂ ਭੈਣੇ।
ਕੀ ਕਰੀ ਜਾਂਦੀ ਹੈ?
ਭਾਂਡੇ ਮਾਂਜਦੀ ਸੀ।
ਮੈਂ ਤਾਂ ਲੱਸੀ ਲੈਣ ਆਈ ਸੀ, ਹੈਗੀ ਆ?
ਹਾਂ, ਹੈਗੀ ਆ, ਲੱਸੀ ਤਾਂ ਲੈ ਜਾ, ਕੋਈ ਨਾ। ਹੋਰ ਦੱਸ ਕਿਵੇਂ?
ਤੂੰ ਹੋਲੀ ਨਹੀਂ ਖੇਡਦੀ ਹੁੰਦੀ? ਮੈਂ ਤਾਂ ਵਧੀਆ ਨਹੀਂ।
ਬਸ ਹੋਲੀ ਤਾਂ ਤੈਨੂੰ ਪਤਾ ਸਾਡੀ ਬੇਬੇ ਖੇਡਣ ਨਹੀਂ ਦਿੰਦੀ।
ਸਾਰੀਆਂ ਖੇਡਦੀਆਂ ਨੇ, ਅਸੀਂ ਵੀ ਨਹੀਂ ਪਹਿਲਾਂ ਕਿਤੇ ਖੇਡੀਆਂ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ।
ਅੱਛਾ।
ਅਸੀਂ ਤਾਂ ਪਿਛਲੀ ਵਾਰ ਖੇਡੀਆਂ।
ਬੜਾ ਨਜ਼ਾਰਾ ਆਉਂਦਾ।
ਹੋਰ, ਸਾਰੀਆਂ ਸੋਨੀ ਵਰਗੀਆਂ, ਕਰਮਜੀਤ ਵਰਗੀਆਂ, ਕੁਲਵਿੰਦਰ ਵਰਗੀਆਂ।
ਅੱਛਾ।
ਸਾਰੀਆਂ ਸੀ ਅਸੀਂ ਤਾਂ।
ਫੇਰ ਇਹ ਖੇਡਣ ਨਹੀਂ ਦਿੰਦੀ, ਜੀ ਤਾਂ ਬਥੇਰਾ ਕਰਦਾ।
ਹੋਰ ਸਾਡੇ ਉਹਨਾਂ ਦੇ ਖੇਤ ਵਾਲਿਆਂ ਦੇ ਬਾਗੀਆਂ ਦੂਜਿਆਂ ਦੇ ਬਣੇ ਉੱਥੇ ਅਸੀਂ ਤਾਂ।
ਅੱਛਾ।
ਹੋਰ ਸਾਰਾ ਦਿਨ ਅਸਾਂ ਥੱਕ ਗਈਆਂ ਉਹਦੇ ਪਾ ਪਾ ਰੰਗ, ਇੰਨਾ ਖੇਡੀਆਂ, ਇੰਨਾ ਖੇਡੀਆਂ।
ਹਾਂ, ਮੈਂ ਵੀਡੀਓ ਦੇਖੀ ਸੀ, ਅਸੀਂ ਪਿਛਲੇ ਸਾਲ ਗਏ ਹੋਏ ਸੀ ਉਦੋਂ। ਤੁਸੀਂ ਖੇਡੀ ਜਾਂਦੀਆਂ।
ਹਾਂ, ਤੇ ਊਂ ਘਰ ਬੈਠੀਆਂ ਟੈਨਸ਼ਨ ਲਈ ਜਾਂਦੀਆਂ, ਕੰਮ ਤਾਂ ਲੋਟ ਹੀ ਨਹੀਂ ਆਉਂਦੇ ਹੈਗੇ।
ਫਿਰ ਇਹ ਜਾਣ ਨਹੀਂ ਦਿੰਦੀ ਭੈਣੇ।
ਨਹੀਂ, ਮਾੜਾ ਮੋਟਾ ਮਨੋਰੰਜਨ ਵੀ ਕਰਨਾ ਚਾਹੀਦਾ।
ਹੋਰ, ਉਹ ਤਾਂ ਜ਼ਰੂਰੀ ਆ, ਡਾਕਟਰ ਵੀ ਕਹਿੰਦੇ ਨੇ।
ਹੋਰ ਹੁਣ ਸਾਡੇ ਤਾਂ ਜਵਾਕ ਹੁਣ ਵੀ ਖੇਡੀ ਜਾਂਦੇ ਨੇ, ਕਈ ਦਿਨ ਹੋ ਗਏ ਲੱਗੇ ਪਿਆਂ ਨੂੰ ਉਹਨਾਂ ਨੂੰ ਤਾਂ।
ਤੇ ਮੈਂ ਪੁੱਛਿਆ ਸੀ ਇਹਨੂੰ ਤਾਂ, ਇਹ ਕਹਿੰਦਾ ਚੱਲ ਖੇਡ ਲਈ, ਬੇਬੇ ਕਹਿੰਦੀ ਖੇਡਣਾ ਨਹੀਂ, ਬਾਪੂ
ਮੈਂ ਤਾਂ ਆਖਿਆ ਮੈਂ ਲੱਸੀ ਦੇ ਬਹਾਨੇ ਜਾ ਕੇ ਆਉਂਦੀ ਹਾਂ, ਮੈਂ ਆਖਿਆ ਉਹ ਨਹੀਂ ਕਿਤੇ ਖੇਡੀ, ਸੋਨੀ ਮੈਨੂੰ ਕਹਿੰਦੀ ਤੂੰ ਪੁੱਛ ਕੇ ਆ ਕਹਿੰਦੀ।
ਹੋਰ।
ਖੇਡਦੇ ਕੁਛ ਨਹੀਂ ਹੁੰਦਾ, ਪੁੱਛਦੀ ਇਹ ਕੀ ਕਹਿੰਦੀ ਆ, ਕਿਤੇ ਸੁਣੀ ਵੀ ਨਾ ਜਾਂਦੀ ਹੋਵੇ, ਮੇਰੇ ਗਲ ਪੈ ਜੇ ਕਿਤੇ ਹੋਰ।
ਹੋਰ ਪਹਿਲਾਂ ਚਾਚੀ ਨੇ ਗੱਲ ਛੇੜ ਲਈ, ਉਹਦੇ ਗਲ ਪੈ ਗਈ।
ਅੱਛਾ, ਕੀ ਕਹਿੰਦੀ?
ਕਹਿੰਦੀ ਰਹਿਣ ਦਿਆ ਕਰ ਤੂੰ ਇੰਨੀਆਂ ਵੈਬਤਾਂ ਲਾਉਣ ਨੂੰ ਉਹਨੂੰ ਕਹਿੰਦੀ।
ਲੈ ਦੇਖ ਲੈ, ਇਹ ਕੀ ਵੈਬਤਾਂ ਦੀ ਗੱਲ ਆ ਭਲਾ।
ਹੋਰ ਜੀ ਤਾਂ ਕਰਦਾ ਹੀ ਆ ਵੀ। ਆਪ ਕਿਹੜਾ ਖੇਡਦੀ ਨਹੀਂ ਹੋਣੀ, ਉਦੋਂ ਖੇਡੀ ਵੀ ਹੋਊਗੀ।
ਨਾ ਜਦੋਂ ਹੁਣ ਸਾਰੀਆਂ ਹੀ ਖੇਡਦੀਆਂ ਨੇ, ਹੋਰ ਕੀ ਕਿਸੇ ਦੀਆਂ ਨੂੰਹਾਂ ਧੀਆਂ ਨਹੀਂ ਹੈਗੀਆਂ, ਸਾਨੂੰ ਕੀ ਹੋ ਗਿਆ, ਅਸੀਂ ਖੇਡਦੀਆਂ ਹੀ ਆ।
ਪਤਾ ਨਹੀਂ, ਪੁੱਛ ਕੇ ਦੁਬਾਰੇ ਫੇਰ ਦੇਖ ਲੂ ਹੋਲੀ ਵਾਲੇ ਦਿਨ।
ਊਂ ਹੀ ਬਾਹਲੀ ਪੁੱਠੀ ਚੱਲਦੀ ਆ ਭੈਣੇ ਇਹ ਤਾਂ। ਅੱਛਾ, ਕਹਿੰਦੀ ਖੇਡਣਾ ਹੀ ਨਹੀਂ ਹੈ।
ਨਾ, ਕਹਿੰਦੀ ਖੇਡਣਾ ਨਹੀਂ।
ਤੇ ਤਾਂ ਹੀ ਸੋਨੀ ਕਹਿੰਦੀ ਸੀ, ਕਹਿੰਦੀ ਕੁੜੇ ਉਹਨੂੰ ਕਿੱਥੇ ਖੇਡਣ ਦੇਣਗੇ ਕਹਿੰਦੀ।
ਹਾਂ, ਦਿੰਦੇ ਨਹੀਂ ਖੇਡਣ ਇਹ।
ਫੇਰ ਲੈ ਚੱਲ ਮੈਂ ਲੱਸੀ ਪਾ ਦੇ ਜਾਵਾਂ।
ਲੈ ਪਤਾ ਨਹੀਂ ਐਡਾ ਡੋਲੂ ਚੱਕ ਕੇ ਆ ਗਈ, ਪਤਾ ਨਹੀਂ ਕੀ ਕਰਨ ਆਈ ਹੈਗੀ। ਕੋਈ ਪੁੱਠੀਆਂ ਹੀ ਵੈਬਤਾਂ ਲਾਉਣ ਆਈ ਹੋਊਗੀ, ਹੋਰ ਕੀ ਕਰਨ ਆਈ ਹੈ। ਪਤਾ ਨਹੀਂ ਕੀ ਘੁਸਰ ਘੁਸਰ ਕਰੀ ਜਾਂਦੀਆਂ ਨੇ, ਕਿਹੜਾ ਵੇਲਾ ਹੋ ਗਿਆ ਅੰਦਰ। ਪਤਾ ਨਹੀਂ ਕੀ ਕਰਨ ਆਈ ਹੈਗੀ। ਵੀ ਜਿਹੜੀ ਤੂੰ ਚੀਜ਼ ਲੈਣ ਆਈ ਆ, ਲੈ ਕੇ ਮੁੜ ਜਾ। ਘੰਟਾ ਹੋ ਗਿਆ ਖੜੀ ਨੂੰ ਰਸੋਈ 'ਚ। ਐ ਨਹੀਂ ਪਤਾ ਪਹਿਲਾਂ ਉਹ ਇੱਥੇ ਬੱਤੀਆਂ ਲਾ ਗਈ, ਰਣਜੀਤ ਕੌਰ ਆਈ ਸੀਗੀ, ਅਖੇ ਸਾਡੀਆਂ ਬਹੂਆਂ ਹੋਲੀ ਖੇਡਦੀਆਂ ਨੇ। ਇਹ ਤਾਂ ਤਿਆਰ ਹੀ ਰਹਿੰਦੀ ਇਹੋ ਜਿਹੇ ਕੰਮਾਂ ਨੂੰ, ਰੋਕ ਰੋਕ ਰੱਖੀ ਦੀ ਹੈ। ਹੁਣ ਐ ਨਹੀਂ ਪਤਾ ਇਹ ਆ ਕੇ ਬੱਤੀਆਂ ਇਹੀ ਲਾਈ ਜਾਂਦੀ ਹੋਵੇ, ਕਿਹੜਾ ਵੇਲਾ ਹੋ ਗਿਆ ਖੜੀ ਨੂੰ। ਦੱਸ।
ਤੇ ਪਾ ਦੇ ਭੈਣੇ, ਇੰਨੀ ਕੀ ਬਾਤ।
ਪਾਤੀ ਲੱਸੀ ਤਾਂ।
ਲੱਸੀ ਤਾਂ ਸਾਡੇ ਪਈ ਸੀ, ਮੈਂ ਤਾਂ ਬਹਾਨੇ ਨਾਲ ਤੈਨੂੰ ਪੁੱਛਣ ਦੀ ਮਾਰੀ ਆਈ ਸੀ।
ਅੱਛਾ, ਚੱਲ ਵਧੀਆ ਹੋ ਗਿਆ, ਮੈਂ 2 ਮਿੰਟ ਗੱਲਾਂ ਮਾਰ ਗਈ।
ਕਿਵੇਂ ਬੈਠੀ ਬੁੜ ਬੁੜ ਚ ਕਰੀ ਜਾਂਦੀ ਹੈ, ਬੁੱਲ ਜੇ ਫਰਕਾਈ ਜਾਂਦੀ ਹੈ।
ਕੀ ਲੈਣ ਆਈ ਸੀ ਕੁੜੇ, ਕਿਹੜਾ ਵੇਲਾ ਹੋ ਗਿਆ ਤੈਨੂੰ?
ਲੱਸੀ ਲੈਣ ਆਈ ਸੀ ਗਲਾਸ ਚਾਚੀ, ਹੋਰ ਤਾਂ ਕੀ ਲੈਣ ਆਈ ਸੀ?
ਇੰਨਾ ਚਿਰ ਹੁੰਦਾ ਲੱਸੀ ਪਵਾ ਕੇ ਤੇ ਥੋਦੀ ਨਾ ਮੁੜਿਆਗਾ, ਕੀ ਘੁਸਰ ਘੁਸਰ ਕਰੀ ਜਾਂਦੀਆਂ ਸੀ?
ਉਹ ਕਰਮਜੀਤ ਭਾਂਡੇ ਮਾਂਜੀ ਜਾਂਦੀ ਸੀਗੀ। ਹੋਰ ਦੱਸ ਕੀ ਤੁਹਾਡੇ ਘਿਓ ਲੈ ਗਈ ਪਵਾ ਕੇ ਮੈਂ।
ਹਾਂ, ਫਿਰ ਇੰਨਾ ਟਾਈਮ ਨਹੀਂ ਲਾਈਦਾ ਹੁੰਦਾ ਵੀਰ, ਜੇ ਕੋਈ ਕੰਮ ਕਰਦਾ ਉਹਨੂੰ ਕਰ ਲੈਣ ਦੇ।
ਹੋਰ ਤਾਂ ਵੀ ਪੁੱਠੀਆਂ ਜੱਚਦੀਆਂ ਨੇ, ਤੁਹਾਡੇ ਨਹੀਂ ਕੰਮ ਲੋਟ ਆਉਂਦੇ।
ਤੁਸੀਂ ਤਾਂ ਵਿਹਲੀਆਂ ਹੋਈਆਂ।
ਡਰ ਨਹੀਂ ਭਉ ਨਹੀਂ ਕਿਸੇ ਦਾ। ਦੇਖਾਂ ਭਲਾ, ਪੁੱਛਾਂ ਕੀ ਕਹਿ ਕੇ ਗਈ ਆ ਉਹਨੂੰ। ਮੈਨੂੰ ਤਾਂ ਲੱਗਦਾ ਕੋਈ ਬੱਤੀਆਂ ਹੋਰ ਹੀ ਲਾ ਕੇ ਗਈ ਹੈ। ਕੁੜੇ ਕਰਮਜੀਤ।
ਹਾਂ ਬੇਬੇ।
ਉਹ ਕੀ ਕਰਨ ਆਈ ਸੀ?
ਉਹ ਤਾਂ ਲੱਸੀ ਲੈਣ ਆਈ ਸੀ ਬੇਬੇ।
ਇੰਨਾ ਚਿਰ ਹੁੰਦਾ ਲੱਸੀ ਨੂੰ?
ਉਹ ਤਾਂ ਹੋਲੀ ਦੀਆਂ ਗੱਲਾਂ ਜਿਹੀਆਂ ਕਰਨ ਲੱਗ ਗਈ ਸੀ।
ਲੈ, ਉਹ ਵੀ ਕਰ ਗਈ ਕੰਮ ਉਹੀ ਹੋਲੀ ਦੀਆਂ। ਇਹਨਾਂ ਦੀਆਂ ਹੋਲੀਆਂ ਨਹੀਂ ਲੋਟ ਆਉਂਦੀਆਂ। ਪਹਿਲਾਂ ਉਹ ਰਣਜੀਤ ਕੌਰ ਆਈ, ਉਹ ਕਹੀ ਗਈ ਹੋਲੀ ਹੋਲੀ।
ਤੇ ਫਿਰ ਕੀ ਹੋ ਗਿਆ ਬੇਬੇ, ਕਹਿ ਤਾ ਉਹਨੇ?
ਹਾਂ।
ਦੁਨੀਆ ਹੀ ਖੇਡਦੀ ਆ।
ਮੈਂ ਨਹੀਂ ਭਾਈ ਹੋਲੀ ਹੋਲੀ ਖੇਡਣ ਦਿੰਦੀ। ਹਾਂ।
ਉਹਨੂੰ ਤਾਂ ਪੁੱਛ ਲਿਆ ਸੀ ਬੇਬੇ ਮੈਂ।
ਕਿਹਨੂੰ ਪੁੱਛ ਲਿਆ ਸੀ?
ਇਹ ਅਨੂ ਦੇ ਡੈਡੀ ਨੂੰ।
ਲੈ, ਅਨੂ ਦਾ ਡੈਡੀ ਦਾ ਕੀ ਆ? ਇਹ ਤਾਂ ਮਗਰ ਲਾਏ ਹੋਏ ਨੇ ਤੁਹਾਡੇ।
ਤੈਨੂੰ ਪਤਾ ਤਾਂ ਹੈਗਾ ਬੇਬੇ, ਉਹ ਮਗਰ ਲੱਗਣ ਵਾਲਾ।
ਪੁੱਛ ਲਿਆ ਹੁਣ ਇਹਦੇ ਡੈਡੀ ਨੂੰ, ਪਹਿਲਾਂ ਬੁੜੇ ਨੂੰ ਪੁੱਛੀਂ, ਮੇਰੀ ਗੁੱਤ ਪਟਾਏਂਗੀ ਉਹ ਤੋਂ।
ਉਹਨੂੰ ਪੁੱਛ ਲੂੰਗੀ ਮੈਂ, ਜੇ ਕਹਿਤਾ ਫਿਰ ਖੇਡ ਲਾਂ?
ਖੇਡਣੀ ਫਿਰ ਮੇਰੇ ਤਾਂ ਨਹੀਂ ਐ ਰਹੂਗਾ ਵੀ ਇਹਨੇ ਕਰ ਲਾਈ ਆ ਖੇਡਣ, ਮੈਨੂੰ ਆ ਕੇ ਟੱਪੂ ਫਿਰ ਉਹ।
ਚੱਲ ਕੋਈ ਨਾ, ਮੈਂ ਉਹਨੂੰ ਪੁੱਛ ਲੂੰਗੀ।
ਆਖੂ ਤੇਰੇ ਤੇ ਇੰਨਾ ਕੰਟਰੋਲ ਵੀ ਨਹੀਂ ਹੈਗਾ ਬਹੂ ਤੇ।
ਕੋਈ ਨਾ, ਬਾਪੂ ਨੂੰ ਪੁੱਛ ਲੂੰ, ਜੇ ਬਾਪੂ ਨੇ ਕਹਿਤਾ ਫਿਰ ਮੈਂ ਖੇਡ ਲੂੰਗੀ।
ਆਹੋ, ਜੇ ਉਹਨੇ ਕਹਿਤਾ ਖੇਡ ਲਈਂ।
ਚੰਗਾ ਬੇਬੇ।
ਲੈ ਦੱਸ, ਬਹਾਨੇ ਕਰ ਕਰ ਆਉਂਦੀਆਂ ਨੇ ਲੱਸੀਆਂ ਦੇ, ਗੱਲਾਂ ਕੀ ਕਰਦੀਆਂ ਨੇ।
ਕਿ ਉਹਨੂੰ ਤਾਂ ਮੈਂ ਪੁੱਛ ਹੀ ਲਿਆ। ਮੈਂ ਵੀ ਖੇਡੂੰ ਐਤਕੀਂ ਹੋਲੀ, ਹਟਦੀ ਮੈਂ ਵੀ ਨਹੀਂ। ਕੁਛ ਨਹੀਂ ਹੁੰਦਾ, ਦੇਖੀ ਉਹ ਬਾਪੂ ਨੂੰ ਪੁੱਛ ਲਾਂਗੀ। ਬੇਬੇ, ਕਿਵੇਂ ਚੁੱਪ ਜਿਹਾ ਕਰਕੇ ਬਹਿ ਗਈ?
ਕੀ ਬੜੀ ਚੁੱਪ ਕਰਕੇ ਬਹਿ ਗਈ, ਜਦੋਂ ਕੋਈ ਧੀ ਪੁੱਤ ਆਗਿਆ ਚ ਹੀ ਨਾ ਹੋਵੇ।
ਕਿਉਂ, ਕੀ ਹੋ ਗਿਆ ਬੇਬੇ?
ਹੋ ਨਹੀਂ ਗਿਆ।
ਇਹੋ ਜਿਹਾ ਕੀ ਕਹਿਤਾ ਮੈਂ ਤੈਨੂੰ?
ਕਹਿ ਤਾਂ ਦਿੱਤਾ ਕਿ ਮੈਂ ਮੁੰਡੇ ਨੂੰ ਪੁੱਛ ਲਿਆ ਉਹਨੂੰ, ਕਿ ਅਨੂ ਦੇ ਡੈਡੀ ਨੂੰ ਪੁੱਛ ਲਿਆ, ਮੈਂ ਹੋਲੀ ਖੇਡੂੰਗੀ।
ਤੇ ਫੇਰ ਕੀ ਹੋ ਗਿਆ ਬੇਬੇ, ਪੁੱਛ ਲਿਆ?
ਨਾ ਭਈ, ਮੈਨੂੰ ਤਾਂ ਚੰਗੀ ਨਹੀਂ ਲੱਗਦੀ ਇਹ ਗੱਲ ਹੋਲੀ ਦੀ।
ਬੇਬੇ, ਤੈਨੂੰ ਕਿਉਂ ਨਹੀਂ ਚੰਗੀ ਲੱਗਦੀ?
ਨਾ ਬਈ, ਇਹ ਪਿੰਡਾਂ 'ਚ ਨਹੀਂ ਇਹ ਰਿਵਾਜ ਹੁੰਦਾ। ਉਹ ਤਾਂ ਸ਼ਹਿਰ ਦੀ ਆ, ਜਿਹੜੀ ਤੇਰੀ ਚਾਚੀ ਆਈ ਸੀਗੀ।
ਲੈ, ਦੂਜੀਆਂ ਤਾਂ ਨਹੀਂ ਸ਼ਹਿਰ ਦੀਆਂ, ਉਹ ਖੇਡਣਗੀਆਂ
ਫਿਰ ਉਹੋ ਜਿਹੀਆਂ ਰੀਸਾਂ ਲਾਉਂਦੀਆਂ ਨੇ, ਰੀਸਾਂ ਲੱਗ ਜਾਂਦੀਆਂ ਨੇ, ਜਿਵੇਂ ਹੁਣ ਤੈਨੂੰ ਲੱਗ ਗਈ, ਉਵੇਂ ਇਹਨਾਂ ਨੂੰ ਲੱਗ ਗਈ।
ਚੱਲ ਤੇਰੀ ਮਰਜ਼ੀ ਆ ਬੇਬੇ, ਉਹ ਮੈਂ ਪੁੱਛੂੰਗੀ ਬਾਪੂ ਨੂੰ।
ਪੁੱਛ ਲਈਂ ਬਾਪੂ ਨੂੰ।
ਜੇ ਕਹਿਤਾ ਉਹਨੇ ਫਿਰ ਤਾਂ ਮੈਂ ਖੇਡੂੰ ਪੱਕਾ।
ਉਹ ਤਾਂ ਆਨੰਦਪੁਰ ਗਿਆ ਹੋਇਆ ਹੁਣ, ਉਹ ਕਿੱਥੇ ਪੁੱਛੇਂਗੀ ਤੂੰ ਉਹਨੂੰ?
ਕਿਉਂ, ਫੋਨ ਹੈਗਾ ਉਹਦੇ ਕੋਲੇ, ਫੋਨ ਤੇ ਪੁੱਛ ਲੂੰਗੀ।
ਫੋਨ ਤੇ ਚੰਗੀ ਲੱਗੇਂਗੀ ਤੂੰ ਬੁੜੇ ਨਾਲ ਗੱਲਾਂ ਕਰਦੀ?
ਕਿਉਂ ਬੇਬੇ, ਤੇਰੇ ਵਾਲੀ ਹੱਦ ਹੋ ਗਈ।
ਹਾਂ, ਤੂੰ ਚੰਗੀ ਲੱਗੇਂਗੀ ਭਲਾ ਗੱਲਾਂ ਕਰਦੀ? ਉੱਥੇ ਕੋਲੇ 100 ਸੇਵਾਦਾਰ ਹੋਣਗੇ ਉਹਦੇ।
ਲੈ ਬੇਬੇ, ਮੈਂ ਉਹਦੇ ਧੀਆਂ ਵਰਗੀ ਆ, ਹੁਣ ਮੈਂ ਉਹਦੇ ਪਿਓ ਨਾਲ ਗੱਲ ਕਰ ਨਹੀਂ ਸਕਦੀ?
ਉਹਨੂੰ ਐਂ ਵੀ ਨਹੀਂ ਪਤਾ ਵੀ ਪਰੇ ਹੋ ਕੇ ਗੱਲ ਕਰ ਲਾਂ।
ਕੋਈ ਨਾ, ਮੈਂ ਉਹਨੂੰ ਕਹਿ ਦੂੰ ਬਾਪੂ।
ਐਂ ਨਹੀਂ ਪਤਾ, ਉਹ ਤਾਂ ਉੱਚੂ ਹੀ ਲੱਗ ਜੇ ਰੰਗਾਂ ਰੁੰਗਾਂ ਦੀਆਂ ਗੱਲਾਂ ਕਰਨ।
ਫੇਰ ਕੀ ਹੋ ਗਿਆ, ਉਹਨੂੰ ਵੀ ਪਤਾ ਵੀ ਉੱਥੇ ਹੋਲਾ ਮਹੱਲਾ।
ਉਹਨੂੰ ਕਿੱਥੇ ਪਤਾ ਇੰਨਾ?
ਬੇਬੇ, ਤੂੰ ਮੇਰੇ ਨਾਲ ਜਦਿਆਈ ਨਾ ਕਰ, ਜੇ ਉਹਨੇ ਕਹਿਤਾ ਫਿਰ ਮੈਂ ਤਾਂ ਖੇਡੂੰ ਪੱਕਾ। ਐਤਕੀਂ ਤਾਂ ਮੈਂ ਖੇਡਣੀ ਓ ਖੇਡਣੀ ਆ।
ਪੁੱਛ ਲਈਂ ਫਿਰ, ਜੇ ਉਹਨੇ ਕਹਿਤਾ ਕਹਿਤਾ, ਮੈਂ ਤਾਂ ਵਿੱਚੋਂ ਨਿਕਲ ਜੂ।
ਹਾਂ, ਤੂੰ ਵਿੱਚੋਂ ਨਿਕਲ ਜਾ।
ਐਵੇਂ ਆ ਕੇ ਇੱਥੇ ਮੇਰੀ ਗੁੱਤ ਪੱਟੇ, ਹੈਂ।
ਕੋਈ ਨਾ, ਬਾਪੂ ਤੇਰੇ ਨਾਲ ਦਾ ਨਹੀਂ ਹੈਗਾ, ਤੂੰ ਬਾਹਲੇ ਪੁਰਾਣੇ।
ਮੈਂ ਆਨੰਦਪੁਰ ਗਿਆ ਸੀ ਤਾਂ ਮਗਰੋਂ ਆਹ ਚੰਦ ਚੜ੍ਹਾਤਾ, ਬਹੂ ਨੂੰ ਹੋਲੀ ਖੇਡਣ ਲਾਤਾ।
ਲੈ, ਇਹ ਚੰਦ ਵਾਲੀ ਕਿਹੜੀ ਗੱਲ ਆ?
ਹੋਰ ਹੁਣ।
ਨਾ, ਮੈਂ ਪੁੱਛੂੰ ਐਤਕੀਂ ਬਾਪੂ ਨੂੰ।
ਉਹ ਆਖੂਗਾ ਮੈਂ ਐਤਕੀਂ ਹੋਲੇ ਮਹੱਲੇ ਤੇ ਗਿਆ ਸੀ, ਐਤਕੀਂ ਆਹ ਕੰਮ ਕਰਤਾ। ਇਸ ਗੱਲ ਦਾ ਮਾਰਾ ਮੈਨੂੰ ਆਖੂ ਮੈਂ ਘਰੋਂ ਨਹੀਂ ਜਾਂਦਾ ਹੁੰਦਾ।
ਕੋਈ ਨਾ, ਬਾਪੂ ਨਹੀਂ ਇੰਨੇ ਪੁਰਾਣੇ ਜ਼ਮਾਨੇ।
ਹਾਂ।
ਤੂੰ ਬਾਹਲੀ ਘਟੀਆ ਜਿਹੀ ਸੋਚ ਚ ਜਾਂਦੀ ਹੈ।
ਘਟੀਆ ਨਹੀਂ, ਪਿੰਡਾਂ 'ਚ ਬੁਰਾ ਲੱਗਦਾ। ਮੰਨ ਜਾ ਤੂੰ ਮੇਰੀ ਗੱਲ।
ਚੱਲ ਕੋਈ ਨਾ, ਕੁਛ ਨਹੀਂ।
ਹਾਂ।
ਹੁਣ ਤਾਂ ਰਿਵਾਜ ਹੀ ਹੋ ਗਿਆ।
ਤੂੰ ਇਹ ਖੇਡਣਗੀਆਂ ਦੇਖ ਲਈਂ, ਆਪਾਂ ਇੱਥੇ ਖੜ ਕੇ ਦੇਖ ਲਾਂਗੇ।
ਦੇਖ ਕੇ ਉਹ ਗੱਲ ਥੋੜੀ ਬਣੂ ਜਿਹੜਾ ਖੇਡ ਕੇ ਨਜ਼ਾਰਾ ਆਊ।
ਨਹੀਂ। ਮੈਂ ਤਾਂ ਫਿਰ ਬਾਹਰ ਲਾਊਂ ਆਪਦਾ, ਸਿੱਧੀ ਜੀ ਗੱਲ ਆ।
ਮੈਂ ਉਹਨਾਂ ਦੇ ਘਰੇ ਖੇਡ ਲੂੰ ਉਹਨਾਂ ਨਾਲ।
ਨਾ, ਮੈਂ ਤਾਂ ਨੀ ਤੈਨੂੰ ਬਾਹਰ ਨਿਕਲਣ ਦਿੰਦੀ।
ਤੇ ਮੈਂ ਖੇਡੂੰਗੀ ਮੈਂ।
ਨਾ ਨਾ, ਖੇਡਣਾ ਨਹੀਂ ਹੈਗਾ।
ਮੈਂ ਤਾਂ ਖੇਡੂ, ਮੈਂ ਬਾਪੂ ਨੂੰ ਪੁੱਛੂੰਗੀ।
ਤੇਰੀ ਮਰਜ਼ੀ ਆ ਭਾਈ, ਜਦੋਂ ਕਿਸੇ ਦੇ ਆਖੇ ਨਹੀਂ ਲੱਗਣਾ ਹੈਗਾ।
ਬੇਬੇ, ਤੇਰੇ ਵੀ ਗਧੇ ਵਾਲੀ ਹਿੰਡ ਆ ਜਮਾ।
ਹਾਂ, ਮੈਨੂੰ ਚੰਗੀ ਨਹੀਂ ਲੱਗਦੀ ਇਹ ਗੱਲ।
ਤੂੰ ਐਂ ਕਰੀ, 2 ਦਿਨ ਰਿਸ਼ਤੇਦਾਰੀ 'ਚ ਹੀ ਵਗ ਜੀ।
ਕਿ ਮੈਂ ਕਾਹਤੋਂ ਵਗ ਜਾਂ ਰਿਸ਼ਤੇਦਾਰੀ 'ਚ? ਤੂੰ ਵਗ ਜੀ ਜਿੱਦੇ ਹੋਲੀ ਖੇਡਣਗੀਆਂ। ਤੂੰ ਪਿੰਡ ਵਗ ਜੀ, ਮੈਂ ਆਪੇ ਕੰਮ ਕਰ ਲੂੰ।
ਮੈਂ ਕੋਈ ਜਾਂਦੀ।
ਫਿਰ ਤੇਰਾ ਜੀ ਨਹੀਂ ਕਰਨਾ ਦੇਖ ਕੇ।
ਜੀ ਕਿਉਂ ਨਹੀਂ ਕਰਨਾ ਕਰੋ।
ਆਹੋ, ਫਿਰ ਇੱਥੇ ਜਦੋਂ ਇਹ ਹਾ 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 ਹੀ ਹੀ ਕਰਨਗੀਆਂ ਇੱਥੇ, ਫਿਰ ਤੇਰਾ ਵੀ ਮਨ ਕਰੂਗਾ।
ਬਾਪੂ ਨੂੰ ਤਾਂ ਫੋਨ ਲਾ ਹੀ ਲਵਾਂ, ਪੁੱਛਦੀ ਆ। ਹੈਲੋ ਬਾਪੂ ਜੀ, ਸਤਿ ਸ਼੍ਰੀ ਅਕਾਲ।